ਹਾਂਜੀ, ਸਤਿ ਸ੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਕੀ ਹਾਲ ਚਾਲ ਆ? ਠੀਕ ਠਾਕ ਹੋ? ਅੱਜ ਮੈਂ ਤੁਹਾਨੂੰ ਇੱਕ ਚੀਜ਼ ਦਿਖਾਉਣ ਲੱਗੀ ਆ। ਪਹਿਲਾਂ ਮੈਨੂੰ ਮੈਂ ਥੋੜਾ ਬਾਹਰ ਆਈ ਸੀਗੀ, ਮੈਨੂੰ ਇੰਨਾ ਵਧੀਆ ਲੱਗਿਆ, ਤੁਹਾਨੂੰ ਦਿਖਾਉਂਦੇ ਆ। ਕੋਈ ਡਿਫਰੈਂਸ ਨਹੀਂ, ਕੋਈ ਫਰਕ ਨਹੀਂ ਹੈਗਾ। ਮੈਂ ਆ ਦੇਖੋ, ਅੰਗੂਰ ਲੱਗੇ ਹੋਏ, ਕਿਸੇ ਨੇ ਲਾਏ ਹੋਏ ਆ। ਕਿੰਨੀ ਸੋਹਣੀ ਚੀਜ਼, ਮੇਰਾ ਸਵੇਰੇ ਸਵੇਰੇ ਦੇਖ ਕੇ ਮਨ ਖੁਸ਼ ਹੋ ਗਿਆ। ਮੈਨੂੰ ਐਵੇਂ ਦੀਆਂ ਚੀਜ਼ਾਂ ਓਬਵੀਅਸਲੀ ਆਪਾਂ ਨੂੰ ਸਾਰਿਆਂ ਨੂੰ ਪਸੰਦ ਹੀ ਹੁੰਦੀਆਂ ਨੇ ਇਹ। ਨੇਚਰ ਦੇ ਕੋਲ ਹਨਾ, ਕਿੰਨੀ ਸੋਹਣੀ ਲਾਈਕ ਕਿਸੇ ਨੇ ਲਾਈ ਹੋਈ ਆ ਤੇ ਸੇਮ ਆਪਣੇ ਇੰਡੀਆ ਵਾਲੀ, ਜਿੱਦਾਂ ਆਪਣੇ ਘਰਾਂ 'ਚ ਲਾਏ ਹੁੰਦੇ ਆ। ਇੱਧਰ ਦੇਖੋ ਤੁਸੀਂ, ਕਿੰਨਾ ਫਲ ਆਇਆ ਹੋਇਆ, ਕਿੰਨਾ ਸੋਹਣਾ ਲੱਗ ਰਿਹਾ। ਅੰਦਰਲੇ ਪਾਸੇ ਵੀ ਆ ਇਹਨਾਂ ਦੇ ਘਰ ਦੇ। ਆਹ ਦੇਖੋ, ਕਿੰਨੀ ਸੋਹਣੀ ਚੀਜ਼। ਜਦੋਂ ਆਪਾਂ ਇਦਾਂ ਨੈਚੁਰਲ ਆਰਗੈਨਿਕ ਚੀਜ਼ ਲੱਗੀ ਦੇਖਦੇ ਆ ਨਾ, ਇੰਨਾ ਜ਼ਿਆਦਾ ਵਧੀਆ ਲੱਗਦਾ। ਆਹ ਦੇਖੋ, ਕਿੰਨੇ ਸੋਹਣੇ ਆ। ਸੋ ਅੱਜ ਬੇਸਿਕਲੀ ਆਪਣਾ ਬਲੌਗ ਟਾਈਪ ਹੀ ਆ, ਤੁਹਾਨੂੰ ਆਪਾਂ ਦਿਖਾਉਂਦੇ ਆ ਕਿ ਇੱਥੇ ਨਾ ਦੋ ਤਿੰਨ ਮੰਥ ਹੀ ਵਧੀਆ ਹੁੰਦਾ। ਆਹ ਦੇਖੋ, ਇੱਕ ਚੀਜ਼ ਹੋਰ ਦਿਖਾਉਣੀ ਆ ਮੈਂ ਤੁਹਾਨੂੰ। ਮੈਂ ਵੀ ਜਦੋਂ ਇੰਡੀਆ 'ਚ ਹੁੰਦੀ ਸੀ ਨਾ, ਆਪਾਂ ਇਹ ਸੁਣੀਦਾ ਸੀ ਕਿ ਇੱਥੇ ਮਿੱਟੀ ਨਹੀਂ ਹੈਗੀ। ਤੁਸੀਂ ਮਿੱਟੀ ਦੀ ਗੱਲ ਛੱਡੋ, ਤੁਸੀਂ ਆਹ ਦੇਖੋ ਟਮਾਟਰ ਕਿੰਨੇ ਜ਼ਿਆਦਾ ਲੱਗੇ ਹੋਏ ਆ, ਕਿੰਨੇ ਵਧੀਆ ਤਰੀਕੇ ਨਾਲ ਲਾਏ ਹੋਏ ਇਹਨਾਂ ਨੇ। ਆਹ ਦੇਖੋ, ਵਿੱਚ ਹੀ ਫੁੱਲ ਲਾਏ ਆ ਤੇ ਟਮਾਟਰ ਦੇਖੋ, ਫਲ ਕਿੰਨਾ ਆਇਆ ਹੋਇਆ। ਆਹ ਦੇਖੋ, ਭਰਿਆ ਪਿਆ ਆ ਬੂਟਾ। ਬਹੁਤ ਸੋਹਣੀ ਸਬਜ਼ੀ ਹੁੰਦੀ ਆ, ਇਦਾਂ ਨਹੀਂ ਆ ਵੀ ਇੱਥੇ ਹੁੰਦੀ ਨਹੀਂ। ਦੇਖੋ, ਸਭ ਤੋਂ ਵਧੀਆ ਤਾਂ ਮੈਨੂੰ ਆਹ ਚੀਜ਼ ਲੱਗੀ, ਇੰਨਾ ਜ਼ਿਆਦਾ ਨਾ ਰੂਹ ਨੂੰ ਸਕੂਨ ਦੇਣ ਵਾਲੀਆਂ ਚੀਜ਼ਾਂ ਨੇ, ਜਿਹੜੀ ਕੁਦਰਤੀ ਔਰਗੈਨਿਕ ਸਬਜ਼ੀਆਂ ਹੋ ਗਈਆਂ, ਫਰੂਟਸ ਹੋ ਗਏ। ਆਹ ਤੁਸੀਂ ਚੈੱਕ ਕਰੋ, ਕੱਦੂ ਲਾਏ ਹੋਏ ਨੇ ਘਰ ਦੇ ਵਿੱਚ ਆਪਾਂ ਤੇ ਇੰਨਾ ਜ਼ਿਆਦਾ ਫਲ ਆਇਆ। ਤੇ ਹੈਰਾਨੀ ਦੀ ਗੱਲ ਦੇਖੋ, ਸੇਮ, ਕੋਈ ਡਿਫਰੈਂਸ ਨਹੀਂ, ਕੁਛ ਨਹੀਂ। ਮਤਲਬ ਕਿ ਇੱਥੇ ਦੀ ਵੀ ਮਿੱਟੀ ਬਹੁਤ ਵਧੀਆ, ਇੱਥੇ ਖਾਦ ਵਗੈਰਾ ਥੋੜ੍ਹੀ ਬਹੁਤੀ ਪਾਉਣੀ ਪੈਂਦੀ ਹੈ ਲਿਆ ਕੇ। ਟਮਾਟਰ ਦੇਖੋ ਤੁਸੀਂ, ਮਤਲਬ ਕਿ ਬੂਟੇ ਭਰੇ ਪਏ ਆ। ਉਹ ਮੈਂ ਜਿਹੜਾ ਤੁਹਾਨੂੰ ਪਹਿਲਾਂ ਦਿਖਾਇਆ ਸੀ, ਉਹ ਬਾਹਰ ਦੀ ਵੀਡੀਓ ਸੀ, ਕਿਸੇ ਹੋਰ ਨੇ ਲਗਾਈ ਹੋਈ ਸੀ। ਤੋ ਇਹ ਆਪਾਂ ਘਰ ਦੇ ਵਿੱਚ ਲਗਾਏ ਹੋਏ ਨੇ। ਹਰੀਆਂ ਮਿਰਚਾਂ, ਉੱਧਰ ਪਿਆਜ਼ ਲੱਗੇ ਹੋਏ ਆ। ਇੰਨਾ ਕੁ ਜ਼ਿਆਦਾ ਇਹਨੂੰ ਫਲ ਆਇਆ ਹੋਇਆ ਹੈ ਨਾ, ਇੰਨੀ ਸੋਹਣੀ ਚੀਜ਼ ਲੱਗਦੀ ਹੈ। ਬਟ ਪ੍ਰੋਬਲਮ ਇਹ ਆ ਕਿ ਇੱਥੇ ਦੋ ਤਿੰਨ ਮਹੀਨੇ ਹੀ ਹੁੰਦਾ, ਜਿਵੇਂ ਗਰਮੀ ਜ਼ਿਆਦਾ, ਇੱਥੇ ਸਨੋ ਪੈਂਦੀ ਕਰਕੇ ਠੰਡ 'ਚ ਤਾਂ ਮਤਲਬ ਕਿ ਕੁਛ ਦੇਖਣ ਨੂੰ ਹੀ ਨਹੀਂ ਮਿਲੂਗਾ ਤੁਹਾਨੂੰ। ਠੰਡ 'ਚ ਤਾਂ ਇੱਥੇ ਬੁਰਾ ਹਾਲ ਹੁੰਦਾ। ਤੇ ਬਾਕੀ ਮਤਲਬ ਕਿ ਇੱਥੇ ਹੈ ਨਾ ਹਰ ਇੱਕ ਨੂੰ ਸ਼ੌਂਕ ਆ ਫੁੱਲ ਬੂਟਿਆਂ ਦਾ। ਦੇਖ ਲਓ, ਹਰ ਘਰ ਦੇ ਅੱਗੇ ਲੱਗੇ ਹੋਏ ਨੇ, ਦੇਖ ਕੇ ਮਨ ਖੁਸ਼ ਹੋ ਜਾਂਦਾ ਨੇਚਰ ਨੂੰ। ਅੱਜ ਉੱਦਾਂ ਵੀ ਬੱਦਲ ਸੀਗਾ, ਧੁੱਪ ਨਹੀਂ ਸੀ ਇੰਨੀ। ਸੋ ਆਹ ਚੀਜ਼ ਤਾਂ ਮੈਨੂੰ ਬਹੁਤ ਵਧੀਆ ਲੱਗੀ। ਤੁਸੀਂ ਕਮੈਂਟ ਕਰਕੇ ਦੱਸਿਓ ਜਿਨ੍ਹਾਂ ਜਿਨ੍ਹਾਂ ਦੇ ਘਰ ਅੰਗੂਰ ਲੱਗੇ ਹੋਏ, ਅੰਗੂਰਾਂ ਦੀ ਬੇਲ।
ਮਤਲਬ ਕਿ ਇੱਥੇ ਨਾ ਮੈਨੂੰ ਆਹ ਚੀਜ਼ ਵਧੀਆ ਲੱਗੀ ਕਿ ਤੁਸੀਂ ਮਤਲਬ ਕਿ ਜਿਵੇਂ ਹੁਣ ਹੈ ਨਾ ਜਿੱਥੇ ਤੁਹਾਡਾ ਮਨ ਕਰਦਾ, ਜਿਵੇਂ ਇੱਥੇ ਪਾਰਕ ਬਣੀ ਹੋਈ ਆ, ਪਾਰਕ ਦੇ ਵਿੱਚ ਬੈਠ ਜਾਓ ਜਾ ਕੇ, ਉੱਥੇ ਬਹੁਤ ਸਾਰੇ ਬੱਚੇ ਹੁੰਦੇ ਆ, ਬਹੁਤ ਸਾਰੀਆਂ ਫੈਮਿਲੀਜ਼ ਹੁੰਦੀਆਂ ਨੇ। ਸੋ ਉਹ ਚੀਜ਼ ਵਧੀਆ ਲੱਗਦੀ ਹੈ। ਇੱਕ ਚੀਜ਼ ਮੈਂ ਤੁਹਾਨੂੰ ਹੋਰ ਸਾਹਮਣੇ ਦੇਖੋ, ਉੱਥੇ ਸ਼ਾਇਦ ਤੁਹਾਨੂੰ ਦਿਖ ਰਿਹਾ ਹੋਊਗਾ, ਆਪਾਂ ਜ਼ੂਮ ਕਰ ਲੈਂਦੇ ਹਾਂ। ਦੇਖੋ ਕਿੰਨੇ ਸੋਹਣੇ ਡੈਕੋਰੇਟ ਕੀਤੇ ਹੋਏ ਆ ਨਾ ਫਲਾਵਰ ਉਹਨਾਂ ਨੇ ਘਰ ਦੇ ਅੱਗੇ ਟੰਗੇ ਹੋਏ ਆ। ਸੋ ਉਹ ਚੀਜ਼ ਇੰਨੀ ਕੁ ਜ਼ਿਆਦਾ ਵਧੀਆ ਲੱਗ ਰਹੀ ਆ ਔਰ ਦੇਖਣ ਨੂੰ ਨਕਲੀ ਲੱਗ ਰਿਹਾ, ਪਰ ਉਹ ਰੀਅਲ ਨੇ, ਰੀਅਲ ਫਲਾਵਰ। ਹਰ ਇੱਕ ਨੇ ਨਹੀਂ ਲਾਏ, ਪਰ ਇੱਕ ਹਰ ਇੱਕ ਨੂੰ ਸ਼ੌਂਕ ਆ ਇੱਥੇ, ਕਿਸੇ ਕਿਸੇ ਨੂੰ ਬਹੁਤ ਜ਼ਿਆਦਾ। ਸੋ ਉਹ ਚੀਜ਼ ਬਹੁਤ ਵਧੀਆ ਲੱਗਦੀ ਹੈ। ਸੋ ਮੈਂ ਕਿਹਾ ਅੱਜ ਤੁਹਾਨੂੰ ਇੱਕ ਬਲੌਗ ਟਾਈਪ ਹੀ ਕਰਾ ਦਿੰਦੇ ਹਾਂ ਆਪਾਂ ਬਾਹਰ ਦਾ ਟੂਰ। ਅਤੇ ਸਾਡੇ ਘਰ ਦੇ ਅੱਗੇ ਵੀ ਫੁੱਲ ਲੱਗੇ ਹੋਏ ਆ, ਮੈਂ ਤੁਹਾਨੂੰ ਦਿਖਾਉਂਦੀ ਹਾਂ, ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ। ਆਪਾਂ ਵੀਡੀਓ ਜ਼ਿਆਦਾ ਵੱਡੀ ਨਹੀਂ ਬਣਾਉਣੀ। ਉਹ ਦੇਖੋ ਕਿੰਨੇ ਸੋਹਣੇ ਲੱਗਦੇ ਆ। ਆਹ ਦੇਖੋ ਕਿੰਨੇ ਪਿਆਰੇ ਲੱਗ ਰਹੇ ਨੇ, ਦੇਖੋ ਕਿੰਨੇ ਜ਼ਿਆਦਾ ਸੋਹਣੇ ਆ ਸਾਰੇ, ਬਹੁਤ ਸਜਾ ਸਜਾ ਕੇ ਲਾਏ ਹੋਏ ਆ। ਸੋ ਇਹ ਸੀਗੀ ਛੋਟੀ ਜਿਹੀ ਵੀਡੀਓ, ਕਿਵੇਂ ਲੱਗੀ ਕਮੈਂਟ ਕਰਕੇ ਸੋ ਇਹ ਸੀਗੀ ਛੋਟੀ ਜਿਹੀ ਵੀਡੀਓ, ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਤੁਹਾਨੂੰ ਬਾਹਰ ਦਾ ਵਿਊ ਵਧੀਆ ਲੱਗਿਆ ਤੇ ਜੇ ਤੁਹਾਨੂੰ ਲੱਗਦਾ ਕਿ ਆਪਾਂ ਨੂੰ ਐਵੇਂ ਦੀ ਵੀਡੀਓ ਵੀ ਕਦੇ-ਕਦੇ ਪਾਉਣੀ ਚਾਹੀਦੀ ਆਪਣੇ ਚੈਨਲ ਤੇ, ਤਾਂ ਜ਼ਰੂਰ ਦੱਸਿਓ ਕਮੈਂਟ ਕਰਕੇ, ਜਦੋਂ ਹੀ ਆਪਾਂ ਨੂੰ ਟਾਈਮ ਲੱਗਿਆ ਕਰੂ, ਕਿਉਂਕਿ ਮੈਨੂੰ ਵੀ ਬਹੁਤ ਸ਼ੌਂਕ ਆ। ਵਾਕ ਕਰਨ ਹੀ ਨਿਕਲੀ ਸੀ ਮੈਂ, ਕੰਮ ਤੋਂ ਆਈ ਸੀ, ਮੈਂ ਕਿਹਾ ਫਿਰ ਬਾਅਦ ਚ ਸੌਂਦੇ ਹਾਂ ਕਿ ਥੋੜ੍ਹਾ ਖਾਣਾ ਵਗੈਰਾ ਰੋਟੀ ਖਾਧੀ ਸੀਗੀ, ਮੈਂ ਕਿਹਾ ਚਲੋ ਥੋੜ੍ਹਾ ਬਾਹਰ ਜਾਂਦੇ ਹਾਂ। ਅਤੇ ਜ਼ਰੂਰ ਦੱਸਿਓ ਜੇ ਤੁਹਾਨੂੰ ਵਧੀਆ ਲੱਗਿਆ, ਤਾਂ ਫਿਰ ਆਪਾਂ ਐਵੇਂ ਦੀ ਵੀਡੀਓਜ਼ ਵੀ ਹਫ਼ਤੇ 'ਚ ਇੱਕ ਵਾਰੀ ਟਰਾਈ ਕਰਿਆ ਕਰਾਂਗੇ ਕਿ ਤੁਹਾਨੂੰ ਬਾਹਰ ਦਾ ਟੂਰ ਕਰਾਈਏ। ਸੋ ਕਮੈਂਟ ਜ਼ਰੂਰ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ ਜੇ ਵਧੀਆ ਲੱਗੀ। ਮਿਲਦੇ ਹਾਂ ਜਲਦੀ ਕਿਸੇ ਹੋਰ ਵੀਡੀਓ ਦੇ ਵਿੱਚ, ਆਪਣਾ ਧਿਆਨ ਰੱਖਿਓ, ਸਤਿ ਸ਼੍ਰੀ ਅਕਾਲ ਜੀ।
ਇੱਕ ਮਿੰਟ, ਵਿੰਡੋ ਖੋਲ ਦਿੰਦਾ। ਲਾਗੋਂ ਵੀ ਆ ਕੇ ਬਣਾਵੀਂ, ਦੂਰੋਂ ਉਹ ਕੱਦੂ ਦਿਖਦੇ ਨਹੀਂ, ਦੂਰੋਂ ਛੋਟੇ ਛੋਟੇ ਹੁੰਦੇ।